ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਸਾਰੇ ਠੀਕ ਹੋ? ਤੇ ਅੱਜ ਆਪਾਂ ਕਰ ਰਹੇ ਹਾਂ hygiene ਚੈਪਟਰ, ਮਤਲਬ ਡਿਸਕਸ਼ਨ ਕਰ ਰਹੇ ਸੀ ਵੀ ਆਪਾਂ ਸੈਲੂਨ ਦੇ ਵਿੱਚ hygiene ਨੂੰ ਕਿਵੇਂ ਮੇਨਟੇਨ ਕਰ ਸਕਦੇ ਹਾਂ। ਆਜੋ ਸਾਰੇ ਡਿਸਕਸ ਕਰੀਏ। ਬੋਲ, ਕਿਹੜੇ ਕਿਹੜੇ ਪੁਆਇੰਟ ਲਿਖੇ ਆ?
ਸਭ ਤੋਂ ਪਹਿਲਾਂ ਬਿਊਟੀਸ਼ਨ ਨੂੰ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਸੈਕਿੰਡ ਪੁਆਇੰਟ ਹੈਗਾ, ਹਰ ਰੋਜ਼ ਨਹਾਉਣਾ ਅਤੇ ਬਰੱਸ਼ ਕਰਨਾ ਚਾਹੀਦਾ ਹੈ। ਕਲਾਇੰਟ ਕੋਲ ਆਉਣ ਸਾਰ, ਰੁਕੋ ਜੀ।
ਕੋਈ ਨਾ, ਕੋਈ ਨਾ, ਬੋਲੀਏ, ਮੈਂ ਕੱਟ ਦੂੰਗਾ।
ਕਲਾਇੰਟ ਕੋਲ ਆਉਣ ਟਾਈਮ ਪਰਫਿਊਮ ਆਦਿ ਲਗਾਉਣਾ ਚਾਹੀਦਾ ਹੈ। ਯੂਨੀਫਾਰਮ ਕਲੀਨ ਹੋਣੀ ਚਾਹੀਦੀ ਹੈ ਅਤੇ ਕਲਾਇੰਟ ਨਾਲ ਤੁਹਾਡਾ ਬਿਹੇਵੀਅਰ ਸੋਫਟ ਹੋਣਾ ਚਾਹੀਦਾ ਹੈ। ਕਲਾਇੰਟ ਨਾਲ ਬਹੁਤ ਹੀ ਸੋਫਟ ਆਵਾਜ਼ ਵਿੱਚ ਗੱਲ ਕਰਨੀ ਚਾਹੀਦੀ ਹੈ। ਸੈਲੂਨ ਵਿੱਚ hygiene ਰੱਖਣਾ ਬਹੁਤ ਇੰਪੋਰਟੈਂਟ ਹੈ, ਜਿਵੇਂ ਕਿ chair, comb, towel, brush, trolley ਆਦਿ ਨੂੰ ਰੋਜ਼ਾਨਾ ਕਲੀਨ ਕਰਨਾ ਚਾਹੀਦਾ ਹੈ। ਕਲਾਇੰਟ ਲਈ ਸਰਵਿਸ ਦੇਣ ਟਾਈਮ ਸਹੀ ਜਗ੍ਹਾ ਦਾ ਪ੍ਰਬੰਧ ਹੋਣਾ ਚਾਹੀਦਾ ਹੈ।
ਇਹ ਜਿਹੜੇ ਲਿਖੇ ਸਾਰੇ ਦੱਸਾਂ?
ਹਾਂ, ਚਲ ਆਰਤੀ, ਜਿਹੜੇ ਤੂੰ ਆਪਣੀ ਨੋਟਬੁੱਕ ਦੇ ਵਿੱਚ ਅੱਜ hygiene ਦੇ ਪੁਆਇੰਟ ਲਿਖੇ ਨੇ, ਤੈਨੂੰ ਲੱਗਦਾ ਕਿ ਇਹ ਚੀਜ਼ਾਂ ਹੋਣੀ ਚਾਹੀਦੀਆਂ, ਉਹਨਾਂ ਨੂੰ ਐਕਸਪਲੇਨ ਕਰ।
ਫਸਟ, ਕਲਾਇੰਟ ਹੈਂਡਲਿੰਗ ਵਧੀਆ ਤਰੀਕੇ ਨਾਲ ਐਂਡ ਆਰਾਮ ਨਾਲ ਹੈਂਡਲ ਕਰਨਾ ਚਾਹੀਦਾ ਹੈ। ਉਹਨਾਂ ਨੂੰ ਕੀ ਚਾਹੀਦਾ, ਇਸ ਬਾਰੇ ਪੁੱਛਣਾ ਚਾਹੀਦਾ ਹੈ। ਸੈਕਿੰਡ, ਸੈਲੂਨ ਦਾ ਸਾਰਾ furniture and clean and cool ਹੋਣਾ ਚਾਹੀਦਾ ਹੈ। ਕਲਾਇੰਟ ਨੂੰ ਸਰਵਿਸ ਬਾਰੇ ਪ੍ਰੋਪਰਲੀ ਦੱਸਣਾ ਕੀ ਬੈਨੀਫਿਟ ਹੈ ਜਾਂ ਕੀ ਨੁਕਸਾਨ ਹੈ। ਜਿਹੜਾ ਸਰਵਿਸ ਦੇ ਰਿਹਾ ਉਹਦੇ ਹੇਅਰ ਮੇਨਟੇਨ ਹੋਣੇ ਚਾਹੀਦੇ, neat ਐਂਡ ਕਲੀਨ ਹੋਣਾ ਚਾਹੀਦਾ ਅਤੇ ਯੂਨੀਫਾਰਮ ਪ੍ਰੋਪਰ ਹੋਣੀ ਚਾਹੀਦੀ ਹੈ। ਸਰਵਿਸ ਦੇਣ ਤੋਂ ਪਹਿਲਾਂ ਹੈਂਡ ਸੈਨੀਟਾਈਜ਼ਰ ਕਰਨੀ ਚਾਹੀਦੀ ਹੈ ਅਤੇ ਬਾਅਦ 'ਚੋਂ ਵੀ ਸੈਨੀਟਾਈਜ਼ ਕਰਨੀ ਚਾਹੀਦੀ ਹੈ। ਸਰਵਿਸ ਕਰਨ ਤੋਂ ਬਾਅਦ ਟੂਲਸ ਨੂੰ ਪੂਰੀ ਤਰ੍ਹਾਂ ਕਲੀਨ ਕਰਨਾ ਚਾਹੀਦਾ ਹੈ। ਕਲਾਇੰਟ ਐਂਡ EMPLOYE ਵਿੱਚ ਡੀਲਿੰਗ ਦਾ ਵਧੀਆ ਹੋਣਾ ਚਾਹੀਦਾ ਹੈ। ਡੀਲਿੰਗ ਕਰਨ ਦਾ ਤਰੀਕਾ ਵਧੀਆ ਹੋਣਾ ਚਾਹੀਦਾ ਹੈ, ਨਾ ਕਿ ਉਹਨਾਂ ਨੂੰ ਆਪਣੀਆਂ ਪ੍ਰੋਬਲਮਸ ਬਾਰੇ ਦੱਸਣਾ।
ਹਾਂ, ਅੱਛਾ, ਦੱਸੋ ਸਰ ਵੀ hygiene ਨੂੰ ਆਪਾਂ ਕਿਵੇਂ ਮੇਨਟੇਨ ਕਰਕੇ ਰੱਖ ਸਕਦੇ ਹਾਂ?
hygiene ਨੂੰ ਮੇਨਟੇਨ ਆਪਾਂ ਪਹਿਲਾਂ ਖੁਦ ਤੋਂ ਕਰਨਾ ਚਾਹੀਦਾ ਹੈਗਾ। ਖੁਦ ਨੂੰ neat ਐਂਡ ਕਲੀਨ ਰੱਖੋ।
ਅੱਛਾ ਜੀ।
Then ਆਪਣਾ ਜਿਹੜਾ ਵਰਕਿੰਗ ਏਰੀਆ, ਉਹਨੂੰ ਕਲੀਨ ਰੱਖੋ।
ਠੀਕ ਹੈ ਜੀ।
Then service ਦੇਣੀ ਆ, ਉਹ ਟੂਲ ਵਗੈਰਾ ਸਾਰੇ ਕਲੀਨ ਹੋਣੇ ਚਾਹੀਦੇ ਆ।
ਹਾਂਜੀ।
ਜਿੱਦਾਂ ਮੈਂ ਨੇਲ ਕੱਟ ਰਿਹਾ, ਇਹਨੂੰ ਇੱਦਾਂ ਸਿੱਟਣਾ ਨਹੀਂ, ਡਸਟਬਿਨ 'ਚ ਪਾਓ।
ਠੀਕ ਹੈ ਜੀ, ਗੁੱਡ। ਅੱਛਾ ਜੀ, ਹੋਰ ਦੱਸੋ।
ਹੋਰ ਦੱਸੋ ਜੀ। ਹੋਰ ਸਰਵਿਸ ਦੇਣ ਵੇਲੇ ਆਪਣਾ ਜਿਹੜਾ ਵਰਕਿੰਗ ਏਰੀਆ ਨੂੰ ਪ੍ਰੋਪਰ ਕਲੀਨ ਹੋਣਾ ਚਾਹੀਦਾ।
ਹਾਂਜੀ।
ਜਾਂ ਕਿ ਕਲਾਇੰਟ ਆ ਕੇ ਆਪਣਾ ਡਿਸਟਰਬ ਹੋਵੇ ਨਾ ਵੀ ਤੁਹਾਡੇ ਇੱਥੇ ਆਹ ਨਹੀਂ, ਉਹ ਨਹੀਂ। ਬਿਲਕੁਲ ਕਲਾਇੰਟ ਨੂੰ ਫੀਲ ਨਾ ਹੋਵੇ ਵੀ ਤੁਸੀਂ ਸਰਵਿਸ ਦੇ ਰਹੇ ਹੋ, ਵੀ ਲਗਜ਼ਰੀ Salon ਦੀ ਫੀਲ ਆਵੇ।
ਠੀਕ ਹੈ ਜੀ।
ਇੱਕ ਹੋਰ ਮੇਨ ਚੀਜ਼ ਦਾ ਧਿਆਨ ਰੱਖਣਾ ਨਾ, ਕਲਾਇੰਟ ਜਦੋਂ ਆਪਾਂ ਕਿਸੇ ਨੂੰ ਵੀ ਸਰਵਿਸ ਦੇਣਾ, ਆਪਣਾ ਜਿਹੜਾ ਫੋਨ ਆ ਆਪਣੀ ਜੇਬ 'ਚ ਨਹੀਂ, ਰਿਸੈਪਸ਼ਨ 'ਤੇ ਉਹਨੂੰ ਮਤਲਬ ਰੱਖੋ ਤੁਸੀਂ, ਹੈ ਨਾ।
ਉਹ ਤਾਂ ਕਲਾਇੰਟ ਹੈਂਡਲਿੰਗ 'ਚ ਆ ਗਿਆ।
ਸੈਨਟਰੀ, ਆਪਣੇ ਜਿਹੜੇ ਟੂਲਸ ਆ, ਮਤਲਬ ਸਟੈਲਾਈਜ਼ ਹੋਣੇ ਚਾਹੀਦੇ ਆ ਸਾਰੇ ਨਾ, ਟਾਵਲ ਵਗੈਰਾ ਉਹਨਾਂ ਨੂੰ ਸਟੈਲਾਈਜ਼ ਕਰੋ। ਸੁਬਾਹ ਆਉਣ ਸਾਰ ਆਪਣਾ ਜਿਹੜਾ ਵੀ ਆਪਣਾ ਪਤਾ ਆਪਾਂ ਵਰਕਿੰਗ ਏਰੀਆ ਜਿਹੜਾ ਜਿਹੜਾ ਆਪਣੇ ਨਾ ਕਰਨਾ ਹੁੰਦਾ।
ਸੈਲੂਨ ਦੇ ਵਿੱਚੋਂ ਵਧੀਆ ਫਰੈਗਨੈਂਸ ਹੋਣੀ ਚਾਹੀਦੀ ਆ।
ਉਹ ਤਾਂ ਖਰਚ
ਫਲੋਰ ਵਗੈਰਾ।
ਜਿਹੜਾ ਪੋਚਾ ਵਗੈਰਾ ਲਾਉਣਾ, ਵਧੀਆ ਫਰਨੈਲ ਪਾ ਕੇ ਲਗਾਓ, ਹਨਾ, ਪੋਚਾ ਵੀ ਆਪਣਾ ਜਿਹੜਾ ਫਲੋਰ ਆ ਉਹ ਬਿਲਕੁਲ ਕਲੀਨ ਹੋਣਾ ਚਾਹੀਦਾ ਗਾ।
ਬੋਲਣਾ ਹੋਵੇ ਕੋਈ ਵੀ ਪੱਕਾ ਪਤਾ ਨਹੀਂ ਲੱਗਿਆ। ਸਰ, ਤੁਸੀਂ ਦੱਸੋ ਫਿਰ ਤੁਹਾਨੂੰ ਮੈਂ ਦੱਸੂਗੀ ਕਿਹੜਾ।
ਨਹੀਂ ਸਰ, ਹੁਣ ਮੈਂ ਭੁੱਲ, ਹਾਂ, ਯਾਦ ਆ ਗਿਆ ਸਰ। ਜਦੋਂ ਮਤਲਬ ਸਰਵਿਸ ਦੇ ਰਹੇ ਹਾਂ ਕਲਾਇੰਟ ਨੂੰ ਤਾਂ ਆਪਣਾ ਫੋਨ ਸਾਹਮਣੇ ਨਹੀਂ ਚੱਲਣਾ ਚਾਹੀਦਾ, ਵੀ ਧਿਆਨ ਨਹੀਂ ਰਹਿੰਦਾ ਕਲਾਇੰਟ ਵੱਲ, ਕਲਾਇੰਟ ਵੱਲ ਧਿਆਨ ਨਹੀਂ ਰਹਿੰਦਾ, ਕਦੇ ਕੱਟ ਵੀ ਲੱਗ ਸਕਦਾ, ਕਦੇ ਕੁਝ ਵੀ ਹੁੰਦਾ।
ਮੈਚ ਨਹੀਂ ਦੇਖਣੇ ਚਾਹੀਦੇ।
ਬਹੁਤ ਬਹੁਤ ਵਧੀਆ ਪੁਆਇੰਟ ਆ ਤੇਰਾ।
ਸਰ, ਨੈਗੇਟਿਵ ਨਾ ਲਿਓ, ਮੈਂ ਤਾਂ ਵੈਸੇ ਕਿਹਾ।
ਮੈਂ ਬਹੁਤ ਵਧੀਆ ਪੁਆਇੰਟ ਆ ਤੇਰਾ। ਮੈਂ ਖੁਦ ਹੀ ਬੋਲਣਾ ਚਾਹੁੰਦਾ ਸੀਗਾ ਕਿ ਫੋਨ ਤੁਹਾਡਾ ਕੋਲੇ ਹੋਣਾ ਨਹੀਂ ਚਾਹੀਦਾ ਵਰਕਿੰਗ ਏਰੀਆ। ਲੈ ਡਿਬੇਟ ਕਰਦੇ ਅੱਜ ਆਪਾਂ ਅੱਜ।
ਅੱਜ ਤੋਂ ਬਾਅਦ ਆਰਤੀ ਜੇ ਕਿਸੇ ਦਾ ਸਾਹਮਣੇ ਫੋਨ ਲੱਗਿਆ ਹੋਇਆ ਨਾ ਕਲਾਇੰਟ ਦਾ, ਤੂੰ ਹੋਇਆ ਕਰਨਾ।
ਇਹ ਮੈਂ ਤਾਂ ਉਹਦੇ ਵੀ ਕਿਹਾ ਸੀ ਵੀ ਇਹ ਜ਼ਿੰਮੇਵਾਰੀ ਤੇਰੀ ਸੀ ਆਰਤੀ, ਵੀ ਫੋਨ ਕਿਸੇ ਦਾ ਹੋਣਾ ਨਹੀਂ ਚਾਹੀਦਾ ਵਰਕਿੰਗ ਏਰੀਆ 'ਚ, ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਰਿਸਪੌਂਸਿਬਿਲਟੀ ਕਿਹਦੀ ਸੀਗੀ? You are responsible.
ਹਾਂਜੀ।
ਆਪਣਾ ਅੱਜ ਦਾ ਟੌਪਿਕ ਸੀਗਾ hygiene, ਜਿਹੜਾ ਕਿ ਸਾਰਿਆਂ ਨੇ ਆਪੋ ਆਪਣੇ ਪੁਆਇੰਟ ਦੱਸੇ, ਆਪੋ ਆਪਣਾ ਮਤਲਬ ਜੋ ਵੀ ਤਰੀਕੇ ਨਾਲ ਉਹ hygiene ਨੂੰ ਮੇਨਟੇਨ ਕਰਦੇ ਆ ਉਹ ਚੀਜ਼ ਦੱਸੀ। I think ਜਿਨ੍ਹਾਂ ਨੇ ਆਪਣੇ ਸੈਲੂਨ ਦਾ ਕਰਨਾ, ਨਵਾਂ ਸੈਟਅਪ ਕਰਨਾ, ਜਾਂ ਜਿਨ੍ਹਾਂ ਨੂੰ ਲੋੜ ਸੀ ਇਸ ਵੀਡੀਓ ਦੀ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੂਗੀ ਤੇ ਸ਼ਾਇਦ ਉਹਨਾਂ ਦੀ ਕੋਈ ਨਾ ਕੋਈ ਹੈਲਪ ਜ਼ਰੂਰ ਹੋਊਗੀ। ਤੇ ਆਪਾਂ ਇਹੀ ਚੀਜ਼ ਸੋਚਦੇ ਕਿ ਆਪਾਂ ਹਰ ਇੱਕ ਟੌਪਿਕ ਨੂੰ ਇਦਾਂ ਹੀ ਡਿਸਕਸ ਕਰਿਆ ਕਰਾਂਗੇ, ਕੋਈ ਪ੍ਰੈਕਟੀਕਲ ਹੋ ਗਿਆ, ਕੋਈ ਥਿਊਰੀ ਹੋ ਗਈ, ਜਿਹਦੇ ਨਾਲ ਕਿਸੇ ਹੋਰ ਦੀ ਵੀ ਹੈਲਪ ਹੋ ਸਕੇ। ਤੇ ਬਾਕੀ ਸਾਰਿਆਂ ਨੇ ਆਪੋ ਆਪਣੇ ਪੁਆਇੰਟ ਦੱਸੇ ਆ ਕਿ ਉਹਦੇ ਵਿੱਚ ਮੇਨਟੇਨ ਕੀ ਕੀ ਹੋਣਾ ਚਾਹੀਦਾ hygiene ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੇ ਜੇ ਕਿਸੇ ਨੂੰ ਕੋਈ ਚੀਜ਼ ਵਧੀਆ ਨਹੀਂ ਲੱਗਦੀ ਤਾਂ ਪਲੀਜ਼ ਇਗਨੋਰ ਕਰਿਓ। Hygiene ਦੇ ਬਹੁਤ ਸਾਰੇ ਪੁਆਇੰਟਸ ਹੁੰਦੇ ਆ, ਜਿਵੇਂ ਇਹਨਾਂ ਸਾਰਿਆਂ ਨੇ ਤੁਹਾਡੇ ਨਾਲ ਸ਼ੇਅਰ ਕੀਤੇ, ਬਟ ਉਹਨਾਂ ਵਿੱਚੋਂ ਕੁਝ ਪੁਆਇੰਟ ਜੇ ਸਾਡੇ ਰਹਿ ਗਏ ਹੋਣ ਤਾਂ ਮੈਂ ਕੁਝ ਐਕਸਪਲੇਨ ਕਰ ਦਿੰਦੀ ਆ। ਸਭ ਤੋਂ ਪਹਿਲਾਂ hygiene ਹੁੰਦਾ ਕੀ ਆ? Hygiene ਇੱਕ ਕਲੀਨੈਸ ਹੁੰਦੀ ਹੈ, ਮਤਲਬ ਆਪਾਂ ਸਫਾਈ ਰੱਖਣੀ ਆ ਆਪਣੀ ਜਗ੍ਹਾ ਦੀ, ਜਿੱਥੇ ਆਪਾਂ ਕੰਮ ਕਰ ਰਹੇ ਆ, ਜਿੱਥੇ ਆਪਣੇ ਕੋਲ ਆਪਣੇ ਕਲਾਇੰਟਸ ਸਰਵਿਸ ਲੈਣ ਆ ਰਹੇ ਆ, ਉਸ ਜਗ੍ਹਾ ਦੀ, ਔਰ ਜਿਹੜਾ ਬੰਦਾ ਸਰਵਿਸ ਦੇ ਰਿਹਾ ਉਹਨੂੰ ਆਪਣੇ ਆਪ ਦੀ ਸਫਾਈ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸਭ ਤੋਂ ਪਹਿਲਾਂ ਜਿਹੜਾ ਐਸਥੀਸ਼ੀਅਨਸ ਹੁੰਦਾ, ਜਿਹੜਾ ਵੀ ਬੰਦਾ ਸਰਵਿਸ ਦੇ ਰਿਹਾ, ਉਹ neat ਐਂਡ ਕਲੀਨ ਹੋਣਾ ਚਾਹੀਦਾ। ਆਪਾਂ ਉਹਦੇ ਬਾਰੇ ਗੱਲ ਕਰ ਲੈਂਦੇ ਹਾਂ ਪਹਿਲਾਂ। ਪ੍ਰੋਪਰ ਉਹਦੇ ਜਿਹੜੇ ਨੇਲਸ ਵਗੈਰਾ ਕੱਟ ਹੋਣੇ ਚਾਹੀਦੇ ਆ, ਉਸ ਦੀ ਜਵੈਲਰੀ ਰਿਮੂਵ ਹੋਣੀ ਚਾਹੀਦੀ ਹੈ, ਕਿ ਇਹ ਨਹੀਂ ਆਪਾਂ ਸਰਵਿਸ ਦੇ ਰਹੇ ਹਾਂ, ਆਪਾਂ ਹੱਥਾਂ 'ਚ ਵੱਡੀਆਂ ਵੱਡੀਆਂ ਬੈਂਗਲਸ ਪਾ ਰੱਖੀਆਂ ਤੇ ਫਿੰਗਰਸ 'ਚ ਰਿੰਗਸ ਪਾ ਰੱਖੀਆਂ ਤੇ ਆਪਾਂ ਕਲਾਇੰਟ ਨੂੰ ਸਰਵਿਸ ਦੇਣ ਲੱਗ ਜਾਂਗੇ, ਜਾਂ ਬਹੁਤ ਭੜਕੀਲੇ ਭੜਕੀਲੇ ਕੋਈ ਜਵੈਲਰੀ ਪਾ ਰੱਖੀ ਹੈ, ਇਹੋ ਜਿਹਾ ਕੁਛ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਵੇਂ ਗਰਮੀ ਦਾ ਸੀਜ਼ਨ ਹੁਣ ਤੇ ਅੱਜ ਕੱਲ੍ਹ ਆਪਾਂ ਦੇਖਿਆ ਕਿ ਹਰੇਕ ਕੋਲੋਂ ਅਲੱਗ-ਅਲੱਗ ਤਰ੍ਹਾਂ ਦੀ ਸਮੈਲ ਆਉਂਦੀ ਆ, ਤਾਂ ਉਸ ਚੀਜ਼ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਆਪਾਂ ਨੂੰ ਕੋਈ ਪਰਫਿਊਮ, ਕੋਈ ਡਿਓਡਰੈਂਟ ਕੁਛ ਯੂਜ਼ ਕਰਨਾ ਚਾਹੀਦਾ ਤਾਂ ਜੋ ਕਲਾਇੰਟ ਆਵੇ ਤੇ ਰਿਲੈਕਸ ਫੀਲ ਕਰੇ। ਤੇ ਇੱਕ ਮਾਊਥ ਫਰੈਸ਼ਨਰ ਆਪਣੇ ਕੋਲ ਹੋਣਾ ਹੀ ਚਾਹੀਦਾ। ਜਿਵੇਂ ਆਪਾਂ ਕਿਸੇ ਨਾਲ ਗੱਲ ਕਰ ਰਹੇ ਹਾਂ ਜਾਂ ਆਪਾਂ ਕਈ ਵਾਰ ਸਰਵਿਸ ਦੇ ਰਹੇ ਹਾਂ, ਇਹ ਨਾ ਹੋਵੇ ਕਿ ਆਪਾਂ ਕਲਾਇੰਟ ਦੇ ਕੋਲ ਫੇਸ ਕੀਤਾ ਤੇ ਜਿਹੜੀ ਆਪਣੀ ਮਾਊਥ ਦੀ ਸਮੈਲ ਆ, ਆਪਾਂ ਖਾਣਾ ਖਾ ਕੇ ਹਟੇ, ਲੰਚ ਕੀਤਾ, ਤੇ ਸਾਰੀ ਜਿਹੜੀ ਸਮੈਲ ਆ ਉਹ ਕਲਾਇੰਟ ਦੇ ਕੋਲ ਜਾਵੇ ਤੇ ਕਲਾਇੰਟ ਜਿਹੜਾ ਡਿਸਟਰਬ ਹੋਵੇ, ਅਨਕੰਫਰਟੇਬਲ ਹੋਵੇ। ਉਸ ਤੋਂ ਬਾਅਦ ਆਪਣੀ ਜਿਹੜੀ ਡਰੈਸ ਆ ਉਹ ਪੂਰੀ ਮਤਲਬ ਕੰਫਰਟੇਬਲ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਸਾਰਾ ਦਿਨ ਸਰਵਿਸ ਦੇਣ ਵਾਲਾ ਜਿਹੜਾ ਵੀ ਕੋਈ ਐਸਥੀਸ਼ੀਅਨਸ, ਕੋਈ ਕੋਸਮੈਟੋਲੋਜੀ ਜੋ ਵੀ ਹੈਗਾ, ਕਿ ਉਹ ਸਾਰਾ ਦਿਨ ਜਾਂ ਕੋਈ ਮੇਕਅਪ ਆਰਟਿਸਟ ਆ ਆਪਣੀ ਜੀਨ ਸੈੱਟ ਕਰਦਾ ਰਹੇ ਜਾਂ ਆਪਣੀ ਟੀ-ਸ਼ਰਟ ਸੈੱਟ ਕਰਦਾ ਰਹੇ। ਆਪਣੇ ਹੇਅਰ ਜਿਹੜੇ ਪ੍ਰੋਪਰ ਟਾਈ ਹੋਣੇ ਚਾਹੀਦੇ, ਜ਼ਿਆਦਾ ਉਹਨੂੰ ਪਿਨ ਅਪ ਕੀਤਾ ਹੋਵੇ, ਪੋਨੀ ਕੀਤੀ ਹੋਵੇ, ਕੋਈ ਵਧੀਆ ਜਿਹਾ ਹੇਅਰ ਸਟਾਈਲ ਬਣਾਇਆ ਹੋਵੇ। ਉਸ ਤੋਂ ਬਾਅਦ ਕੀ ਹੈ, ਹਾਂ, ਵਿਦਆਊਟ ਹੀਲ ਆਪਾਂ ਸ਼ੂਜ਼ ਪਹਿਨਣੇ ਆ। ਕੋਈ ਵੀ ਮਤਲਬ ਡਿਸਟਰਬੈਂਸ ਨਹੀਂ ਹੋਣੀ ਚਾਹੀਦੀ, ਕੋਈ ਲਾਊਡਲੀ ਆਵਾਜ਼ ਨਹੀਂ ਆਉਣੀ ਚਾਹੀਦੀ ਕਿ ਹਾਂ ਆਪਾਂ ਆ ਰਹੇ ਹਾਂ ਤੇ ਕਲਾਇੰਟ ਆਪਣੇ ਵੱਲ ਬੜੇ ਗੁੱਸੇ ਨਾਲ ਦੇਖ ਰਿਹਾ ਕਿ ਬਹੁਤ ਜ਼ਿਆਦਾ ਡਿਸਟਰਬ ਕਰ ਰਿਹਾ। ਸੇ ਕਹਿ ਦਿੱਤਾ, ਹੈਂਡ ਸੈਨੀਟਾਈਜ਼ ਹੋਣੇ ਚਾਹੀਦੇ ਆ ਨਾ, ਮਤਲਬ ਜਦੋਂ ਵੀ ਆਪਾਂ ਸਰਵਿਸ ਦੇਣੀ ਹੈ, ਪਹਿਲਾਂ ਵੀ ਸੈਨੀਟਾਈਜ਼ ਕਰੋ, ਆਫਟਰ ਵੀ ਸੈਨੀਟਾਈਜ਼ ਕਰੋ, ਤਾਂ ਹੋ ਸਕਦਾ ਤੇ ਕਲਾਇੰਟ ਦੇ ਜਿਹੜੇ ਹੈਂਡ ਉਹ ਵੀ ਸੈਨੀਟਾਈਜ਼ ਕਰਵਾਓ। ਇਹ ਮਤਲਬ ਖੁਦ ਦੇ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਕਰੋਨਾ ਟਾਈਮ ਦੇ ਵਿੱਚ ਆਪਾਂ ਬਹੁਤ ਫੋਲੋ ਕੀਤਾ, ਬਟ ਹੁਣ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਜਿਹੜਾ ਰੱਖਣਾ ਚਾਹੀਦਾ। ਗੱਲ ਕਰਦੇ ਹਾਂ ਹੁਣ ਸੈਲੂਨ ਦੇ ਵਿੱਚ, ਇਹ ਤਾਂ ਗੱਲ ਸੀ ਕਿ ਜਿਹੜਾ ਸਰਵਿਸ ਦੇ ਰਿਹਾ। ਬਾਕੀ ਹੁਣ ਆਪਾਂ ਸੈਲੂਨ ਦਾ ਦੇਖੀਏ ਤਾਂ ਸਭ ਤੋਂ ਪਹਿਲਾਂ ਜਿਹੜੀ ਆਪਣੀ ਜਗ੍ਹਾ ਆਪਾਂ ਸਰਵਿਸ ਦੇ ਰਹੇ ਹਾਂ, ਉਹ neat ਐਂਡ ਕਲੀਨ ਹੋਣੀ ਚਾਹੀਦੀ ਆ। ਉਹਦੇ ਵਿੱਚ ਮਤਲਬ ਸਟਰਲਾਈਜ਼ ਦਾ ਪੂਰਾ ਹੀ ਪ੍ਰਬੰਧ ਹੋਣਾ ਚਾਹੀਦਾ। ਜਿਹੜੇ ਆਪਣੇ ਟੂਲਸ ਆ, ਪੂਰੇ ਸਟਰਲਾਈਜ਼ ਹੋਣੇ ਚਾਹੀਦੇ ਆ। ਆਪਾਂ ਚੰਗੀ ਤਰ੍ਹਾਂ ਉਹਨੂੰ ਡੈਟੋਲ, ਸੈਵਲੋਨ ਦੇ ਨਾਲ ਕਲੀਨ ਕਰਨਾ। ਜੇ ਆਪਾਂ ਟਿਸ਼ੂ ਯੂਜ਼ ਕਰ ਰਹੇ ਹਾਂ, ਕਲਾਇੰਟ ਦੇ ਫੇਸ਼ੀਅਲ ਕਰ ਰਹੇ ਹਾਂ, ਮੇਕਅਪ ਦੇ ਵਿੱਚ ਆਪਾਂ ਯੂਜ਼ ਕਰ ਰਹੇ ਹਾਂ, ਉਹ ਯੂਜ਼ ਐਂਡ ਥਰੋ ਹੋਣੇ ਚਾਹੀਦੇ, ਯੂਜ਼ ਕਰੋ ਤੇ ਸੁੱਟੋ। ਜੇ ਆਪਾਂ ਸਪੰਜ ਯੂਜ਼ ਕਰ ਰਹੇ ਹਾਂ ਤਾਂ ਉਹ ਸਿੰਗਲ ਕਲਾਇੰਟ ਤੇ ਹੀ ਕਰਨੀ ਹੈ, ਕਿਉਂਕਿ ਸਕਿਨ ਦੀਆਂ ਪ੍ਰੋਬਲਮਸ ਇੱਕ ਤੋਂ ਦੂਜੇ ਨੂੰ ਬਹੁਤ ਜਲਦੀ ਹੋ ਜਾਂਦੀਆਂ ਨਾ, ਕਿ ਕਲਾਇੰਟ ਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਐਕਸਪਾਇਰੀ ਪ੍ਰੋਡਕਟਸ ਨਹੀਂ ਯੂਜ਼ ਕਰਨੇ ਚਾਹੀਦੇ, ਟਾਈਮ ਟੂ ਟਾਈਮ ਉਹਨਾਂ ਦੀ ਡੇਟ ਜਿਹੜੀ ਚੈੱਕ ਕਰਦੇ ਰਹਿਣਾ ਚਾਹੀਦਾ। Then ਜਿਹੜੇ ਆਪਣੇ ਬ੍ਰਸ਼ ਨੇ, ਉਹ ਚੰਗੀ ਤਰ੍ਹਾਂ ਹੀ ਕਲੀਨ ਹੋਣੇ ਚਾਹੀਦੇ। ਆਪਾਂ ਮੇਕਅਪ ਕਰ ਰਹੇ ਹਾਂ ਤਾਂ ਆਪਾਂ ਮੇਕਅਪ ਕਰਨ ਤੋਂ ਬਾਅਦ ਜਦੋਂ ਲੱਗਦਾ ਕਿ ਆਪਣੇ ਅੱਜ ਇੱਕ ਜਾਂ ਦੋ ਦਿਨ ਮੇਕਅਪ ਨਹੀਂ ਹੈਗੇ, ਬੜੇ ਮਤਲਬ ਲਿਊਕਵਾਰਮ ਪਾਣੀ ਜਿਹਾ ਲੈ ਕੇ, ਨਿੱਘਾ ਜਿਹਾ ਪਾਣੀ ਲੈ ਕੇ ਉਹਦੇ 'ਚ ਸ਼ੈਂਪੂ ਵਗੈਰਾ ਪਾ ਕੇ ਉਹਨੂੰ ਕਲੀਨ ਕਰੋ, ਮਤਲਬ ਜਿਹੜੇ ਦੇਖਣ ਨੂੰ ਵੀ ਬਹੁਤ ਸੋਹਣੇ ਲੱਗਣ, ਕਿਉਂਕਿ ਮਹਿੰਗੇ ਮਹਿੰਗੇ ਬ੍ਰਸ਼ ਤਾਂ ਲੈ ਲੈਂਦੇ ਹਾਂ, ਬਟ ਆਪਾਂ ਨੂੰ ਸੰਭਾਲਣਾ ਵੀ ਆਉਣਾ ਚਾਹੀਦਾ। ਫਿਰ ਉਸ ਤੋਂ ਬਾਅਦ ਟਾਵਲ ਜਿਹੜੇ ਉਹ ਵਾਸ਼ ਹੋਣੇ ਚਾਹੀਦੇ ਆ, ਪ੍ਰੋਪਰ ਸਟਰਲਾਈਜ਼ ਹੋਣੇ ਚਾਹੀਦੇ ਆ। ਉਹ ਵੀ ਗਾਊਨ ਵਗੈਰਾ ਵਧੀਆ ਤਰੀਕੇ ਨਾਲ ਵਾਸ਼ ਐਂਡ ਕਲੀਨ ਹੋਣੇ ਚਾਹੀਦੇ ਆ ਕਿ ਕਲਾਇੰਟ ਪਾਵੇ ਤੇ ਉਹਨਾਂ ਨੂੰ ਕੁਝ ਵੀ ਇਦਾਂ ਦਾ ਫੀਲ ਨਾ ਹੋਵੇ ਕਿ ਇਹ ਗੰਦੇ ਨੇ। ਤੇ ਕਿਸੇ ਵੀ ਜਗ੍ਹਾ ਤੇ ਥਾਂ ਥਾਂ ਤੇ ਵੈਕਸ ਨਹੀਂ ਲੱਗੀ ਹੋਣੀ ਚਾਹੀਦੀ, ਕਿਉਂਕਿ ਜਦੋਂ ਕਲਾਇੰਟ ਵਧੀਆ ਡਰੈਸਅਪ ਹੋ ਕੇ ਆਪਣੇ ਕੋਲ ਆਉਂਦਾ ਤੇ ਅਗਰ ਉਹਨਾਂ ਦੀ ਡਰੈਸ ਤੇ ਕਿਤੇ ਵੈਕਸ ਲੱਗ ਜੇ ਤਾਂ ਉਹਨੂੰ ਬਹੁਤ ਗੰਦਾ ਫੀਲ ਹੁੰਦਾ। ਅੱਧੇ ਮਾਰਕਸ ਤਾਂ ਆਪਣੇ ਉਦੋਂ ਹੀ ਕੱਟ ਹੋ ਜਾਂਦੇ ਜਦੋਂ ਕਲਾਇੰਟ ਡਿਸਪੋਇੰਟਡ ਆਪਣੇ ਤੋਂ ਹੋ ਜਾਂਦਾ। ਉਹਦੇ ਵਿੱਚ ਫਰੈਗਨੈਂਸ ਬਹੁਤ ਵਧੀਆ ਹੋਣੀ ਚਾਹੀਦੀ ਆ ਕਿ ਜਦੋਂ ਕਲਾਇੰਟ ਆਵੇ ਤੇ ਉਹਦਾ ਆ ਕੇ ਦਿਲ ਲੱਗੇ, ਮਾਹੌਲ ਵਧੀਆ ਹੋਣਾ ਚਾਹੀਦਾ ਵਾ। ਇਹ ਤਾਂ ਕਲਾਇੰਟ ਹੈਂਡਲਿੰਗ ਦੇ ਵਿੱਚ ਹੋ ਗਿਆ, ਬਟ ਆਪਾਂ ਜੇ hygiene 'ਚ ਵੀ ਦੇਖੀਏ ਤੇ ਕਲਾਇੰਟ ਦਾ ਦਿਲ ਵੀ ਸੈਲੂਨ ਦੇ ਵਿੱਚ ਲੱਗਣਾ ਚਾਹੀਦਾ, ਉਹਨੂੰ ਫੀਲ ਹੋਵੇ ਵੀ ਇਹਨਾਂ ਦਾ hygiene ਜਿਹੜਾ ਮੇਨਟੇਨ ਕੀਤਾ ਹੋਇਆ ਵਾ ਤੇ ਮਤਲਬ ਇਹਨਾਂ ਦੇ ਜਿਹੜਾ ਸਟਾਫ ਆ ਉਹ ਵੀ ਸਰਵਿਸ ਬਹੁਤ ਵਧੀਆ ਦੇ ਰਿਹਾ, ਪੂਰਾ hygiene ਆ। ਕੋਈ ਇਹ ਨਹੀਂ ਕਿ ਹਾਂ ਸਟਾਫ ਦੇ ਵਿੱਚ ਸਟਾਫ ਕੋਲੋਂ ਕੋਈ ਗੰਦੀ ਆਪਾਂ ਕਹਿੰਦੇ ਆ ਸਮੈਲ ਆ ਰਹੀ ਹੈ ਜਾਂ ਸਟਾਫ ਵਧੀਆ neat ਐਂਡ ਕਲੀਨ ਨਹੀਂ ਹੈਗਾ। ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਪੈਸਾ ਹਰ ਇੱਕ ਕੋਲ ਹੈਗਾ ਤੇ ਉਹ ਪੈਸਾ ਲਾ ਵੀ ਲੈਂਦੇ ਆਪਣੇ ਤੇ, ਪਰ ਜਿੱਥੇ ਉਹਨਾਂ ਨੂੰ ਸਰਵਿਸ ਵਧੀਆ ਨਾ ਮਿਲੇ ਤੇ ਉਹ ਡਿਸਪੋਇੰਟਡ ਹੋ ਜਾਂਦੇ, ਦੁਬਾਰਾ ਆਪਣੇ ਕੋਲ ਕਦੇ ਨਹੀਂ ਆਉਂਦੇ। ਕਿ ਵੈਦਰ ਦੇ ਅਕੋਰਡਿੰਗ ਆਪਾਂ ਨੂੰ ਪਾਣੀ ਵੀ ਉੱਦਾਂ ਦਾ ਯੂਜ਼ ਕਰਨਾ ਚਾਹੀਦਾ। ਜੇ ਸਰਦੀ ਆ ਤਾਂ ਆਪਾਂ ਨੂੰ ਗਰਮ ਪਾਣੀ ਯੂਜ਼ ਕਰਨਾ ਚਾਹੀਦਾ ਸਰਵਿਸ ਦੇਣ ਵੇਲੇ, ਤੇ ਗਰਮੀ ਆ ਤੇ ਆਪਾਂ ਨੂੰ ਮਤਲਬ ਠੰਡਾ ਪਾਣੀ, ਜਿਵੇਂ ਦੀ ਕਲਾਇੰਟ ਦੀ ਰਿਕੁਆਇਰਮੈਂਟ ਆ ਉਵੇਂ ਦੀ ਆਪਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਇਹ ਵੀ ਚੀਜ਼ਾਂ hygiene ਦੇ ਵਿੱਚ ਹੀ ਆ ਜਾਂਦੀਆਂ ਕਿ ਆਪਾਂ ਕਲਾਇੰਟ ਦੀ ਰਿਕੁਆਇਰਮੈਂਟ ਨੂੰ ਚੈੱਕ ਕਰ ਰਹੇ ਹਾਂ। ਮਤਲਬ ਇਹ ਕੁਝ ਪੁਆਇੰਟ ਨੇ ਜਿਹੜੇ ਮਤਲਬ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਕਿ ਡੇਲੀ ਰੂਟੀਨ ਦੇ ਵਿੱਚ ਆਪਾਂ ਨੂੰ ਸੈਲੂਨ ਦੇ ਵਿੱਚ ਕੰਮ ਆਉਂਦੇ ਆ। ਮੈਨੂੰ ਲੱਗਦਾ ਕਿ ਜੇ ਕਿਸੇ ਨੇ Salon ਦਾ ਕਰਨਾ ਵਾ ਨਵਾਂ ਕੰਮ ਜਾਂ ਕਿਸੇ ਦੇ ਮਤਲਬ ਕੰਮ ਆਉਂਦੇ ਹੋਏ ਤਾਂ ਉਹਨਾਂ ਉਹ ਵੀਡੀਓ ਜ਼ਰੂਰ ਦੇਖਣ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਬਟ ਅੱਜ ਅਸੀਂ ਇਹ ਕਿ ਦੁਬਾਰਾ ਅਸੀਂ ਟੌਪਿਕ ਨੂੰ ਛੇੜਿਆ, ਸਾਰੇ ਟੌਪਿਕਾਂ ਨੂੰ ਹੌਲੀ ਹੌਲੀ ਛੇੜਾਂਗੇ। hygiene ਤੋਂ ਬਾਅਦ ਅਸੀਂ ਕਲਾਇੰਟ ਹੈਂਡਲਿੰਗ ਜਾਂ ਕੰਮ ਕਿਵੇਂ ਕਰਨਾ, ਕਿਹੜਾ ਕੰਮ ਕਿੱਦਾਂ ਕਰਨਾ, ਉਹ ਵੀ ਦੱਸਾਂਗੇ, ਜਿਹਦੇ ਨਾਲ ਤੁਹਾਡੀ ਵੀ ਹੈਲਪ ਹੋ ਸਕੇ ਤੇ ਸਾਡਾ ਵੀ ਜਿਹੜਾ ਮਤਲਬ ਹੁਣ ਫ੍ਰੀ ਟਾਈਮ, ਸਾਰੇ ਸੈਲੂਨ ਦੇ ਵਿੱਚ ਹੀ ਫ੍ਰੀ ਟਾਈਮ ਚੱਲ ਰਿਹਾ ਕਿਉਂਕਿ ਸੀਜ਼ਨ ਘੱਟ ਗਿਆ ਤੇ ਸਾਰੇ ਹੀ ਆਪਣੇ ਐਕਸਪੀਰੀਅੰਸ ਦੇ ਅਕੋਰਡਿੰਗ ਜਾਂ ਆਪਣਾ ਥੋੜ੍ਹਾ ਜਿਹਾ ਹੋਰ ਤਜਰਬਾ ਵਧਾਉਣ ਲਈ ਨਵੀਂ ਨਵੀਂ ਜਿਹੜੀਆਂ ਵੀਡੀਓਜ਼ ਲੈ ਕੇ ਆ ਰਹੇ, ਕੰਮ ਕਰ ਰਹੇ ਆ। ਇਸੇ ਤਰੀਕੇ ਨਾਲ ਅਸੀਂ ਵੀ ਕਰ ਰਹੇ ਹਾਂ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਕਿਸੇ ਕੰਮ ਦੀ ਵੀਡੀਓ ਹੈ ਜਾਂ ਨਹੀਂ। Bye bye.